ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Tak. ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜਿਹੜਾ ਧਰਨਾ ਅੱਜ ਦੂਜੇ ਦਿਨ ਪਹੁੰਚ ਚੁੱਕਿਆ ਹੈ। ਬੜੀ ਗਿਣਤੀ ਦੇ ਵਿੱਚ ਜਿਹੜੇ ਜ਼ਿਲ੍ਹੇ ਦੇ ਤੇ ਆਸ-ਪਾਸ ਦੇ ਜ਼ਿਲ੍ਹਿਆਂ ਦੇ ਜਿਹੜੇ ਪ੍ਰਧਾਨ, ਆਗੂ, ਕਿਸਾਨ ਨੇਤਾ, ਮਹਿਲਾਵਾਂ ਪਹੁੰਚੀਆਂ ਹੋਈਆਂ ਨੇ ਤੇ ਕੁਝ ਜਿਹੜੇ ਕਿਸਾਨ ਯੂਥ ਦੇ ਜਿਹੜੇ ਆਗੂ ਨੇ, ਕਿਸਾਨ ਦੇ ਜਿਹੜੇ ਯੂਥ ਲੀਡਰ ਨੇ, ਉਹ ਵੀ ਉਰੇ ਪਹੁੰਚੇ ਹੋਏ ਨੇ ਤੇ ਉਹਨਾਂ ਨਾਲ ਅੱਜ ਅਸੀਂ ਗੱਲ ਕਰਾਂਗੇ ਤੇ ਉਹਨਾਂ ਨੂੰ ਪੁੱਛਾਂਗੇ ਕਿ ਜਿਹੜਾ ਇਹ ਸੰਘਰਸ਼ ਹੈਗਾ ਉਹ ਕਿਸ ਪਾਸੇ ਨੂੰ ਜਾ ਰਿਹਾ ਤੇ ਯੂਥ ਜਿਹੜੇ ਹੈਗੇ ਹੈ ਉਹ ਕੀ ਸਮਝਦੇ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ?
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਹਰਸੇਵਕ ਸਿੰਘ ਲੇਲਾ ਹੈ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਲਹਿਰਾ।
ਹਰਸੇਵਕ ਸਿੰਘ ਜੀ, ਯੂਥ ਜਿਹੜਾ ਹੈਗਾ ਉਹ ਇਸ ਸਾਰੇ ਸੰਘਰਸ਼ ਨੂੰ ਕਿਵੇਂ ਦੇਖਦਾ ਹੈ?
ਪੰਜਾਬ ਦੇ ਸਾਰੇ ਨੌਜਵਾਨ ਦਿੱਲੀ ਘੋਲ ਦੇ ਵਿੱਚ ਵੀ ਸੰਘਰਸ਼ ਦਾ ਹਿੱਸਾ ਰਹੇ ਨੇ, ਅੱਜ ਵੀ ਸੰਘਰਸ਼ ਦਾ ਹਿੱਸਾ ਨੇ, ਕਿਉਂਕਿ ਨੌਜਵਾਨਾਂ ਕੋਲ ਉਹਨਾਂ ਦਾ ਜਿਹੜਾ ਭਵਿੱਖ ਹੈ ਉਹ ਖਤਰੇ ਦੇ ਵਿੱਚ ਹੈ। ਰੁਜ਼ਗਾਰ ਨਹੀਂ ਹੈਗਾ, ਇੱਥੇ ਨੌਕਰੀਆਂ ਨਹੀਂ, ਖੇਤੀ ਸੰਕਟ ਦੇ ਵਿੱਚ ਹੈ, ਅਦਾਰੇ ਵੇਚੇ ਜਾ ਰਹੇ ਨੇ, ਪ੍ਰਾਈਵੇਟ ਕੀਤੇ ਜਾ ਰਹੇ ਨੇ। ਇਸ ਕਰਕੇ ਨੌਜਵਾਨਾਂ ਦੀ ਲੋੜ ਹੈ ਸੰਘਰਸ਼ ਤੇ ਨੌਜਵਾਨ ਮੈਦਾਨ ਦੇ ਵਿੱਚ ਨੇ।
ਜਿਵੇਂ ਕਿ ਪਿੱਛੇ ਜੇ ਦੇਖਿਆ ਕਿ ਭਾਨਾ ਸਿੱਧੂ ਦੇ ਉੱਤੇ ਜਿਹੜਾ ਸਰਕਾਰ ਨੇ ਜੋ ਵੀ ਮਾਮਲੇ ਦਰਜ ਕੀਤੇ ਤੇ ਬਹੁਤ ਸਾਰੇ ਯੂਥ ਜਿਹੜੇ ਹੈਗੇ ਉਹਨਾਂ ਦੀ ਹਿਮਾਇਤ 'ਚ ਲੱਗ ਕੇ ਆਏ, ਤੇ ਇਸ ਮੁੱਦੇ ਨੂੰ ਵੀ ਕਿਵੇਂ ਦੇਖਦੇ ਹੋ?
ਭਾਨਾ ਸਿੱਧੂ ਦਾ ਜਿਹੜਾ ਮਸਲਾ ਅਸਲ ਦੇ ਵਿੱਚ ਅਸੀਂ ਤੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦੇ। ਕੋਈ ਕਿਵੇਂ ਕੰਮ ਕਰਦਾ ਉਹਨਾਂ ਦਾ ਮਸਲਾ ਹੈ। ਚੰਗਾ ਕੰਮ ਹੈ, ਕੋਈ ਕਿਸੇ ਦੇ ਪੈਸੇ ਏਜੰਟਾਂ ਤੋਂ ਵਾਪਸ ਕਰਾਉਂਦਾ। ਸਾਡੀ ਜਥੇਬੰਦੀ ਦੇ ਹਜ਼ਾਰਾਂ ਕੇਸ ਨੇ, ਪਰ ਉਹਦੇ ਤੌਰ ਤਰੀਕੇ ਕੀ ਨੇ, ਉਹਦੇ ਨਾਲ ਸਾਡੇ ਵਖਰੇਵੇਂ ਨੇ। ਇਸ ਕਰਕੇ ਉਹਨਾਂ ਦਾ ਉਹ ਆਪਣਾ ਮਸਲਾ ਹੈ, ਉਹ ਜਿਹੜਾ ਉਹਨਾਂ ਦਾ ਕੋਈ ਐਕਸ਼ਨ ਹੁੰਦਾ, ਉਹ ਕੋਈ ਰੌਲਾ ਹੁੰਦਾ, ਉਹਦਾ ਜਵਾਬ ਉਹੀ ਦੇ ਸਕਦੇ ਨੇ।
ਕੀ ਲੱਗਦਾ ਹੈ ਕਿ ਜਿਹੜਾ ਦੂਜਾ ਮੋਰਚਾ ਹੈ, ਜਿਨ੍ਹਾਂ ਨੇ ਸ਼ੰਭੂ ਬਾਰਡਰ ਤੇ ਬੈਠੇ ਨੇ ਦਿੱਲੀ ਜਾਣ ਵਾਸਤੇ, ਉਹਨਾਂ ਨੇ ਕਾਹਲ ਕੀਤੀ ਇਸ ਮਾਮਲੇ 'ਚ?
ਸਾਨੂੰ ਇਹ ਲੱਗਦਾ ਵੀ ਜਿੱਡੀ ਵੱਡੀ ਹਕੂਮਤ ਦੀ ਤਾਕਤ ਹੈ, ਕਿਉਂਕਿ ਅਸੀਂ ਦਿੱਲੀ ਅੰਦੋਲਨ ਪਹਿਲਾਂ ਦੇਖਿਆ, ਜਿਵੇਂ ਉਹਨਾਂ ਨੇ ਵਾਰ-ਵਾਰ ਅਟੈਕ ਕੀਤੇ ਨੇ, ਉਸ ਨੂੰ ਧਿਆਨ 'ਚ ਰੱਖਦੇ ਹੋਏ, ਉਹਨਾਂ ਦੀ ਤਾਕਤ ਨੂੰ ਧਿਆਨ 'ਚ ਰੱਖਦੇ ਹੋਏ ਲੋੜ ਹੈ ਅੱਜ ਕਿ ਸੰਯੁਕਤ ਕਿਸਾਨ ਮੋਰਚੇ ਦੇ ਝੰਡੇ ਥੱਲੇ ਇਹ ਸੰਘਰਸ਼ ਨੂੰ ਲੜਿਆ ਜਾਵੇ। ਉਹ ਸਾਥੀ ਜਿਹੜੇ ਕੁਝ ਜਥੇਬੰਦੀਆਂ, ਇੱਕ ਛੋਟਾ ਹਿੱਸਾ ਸੰਯੁਕਤ ਕਿਸਾਨ ਮੋਰਚੇ ਤੋਂ ਅੱਡ ਹੋ ਕੇ ਦਿੱਲੀ ਕੂਚ ਨੂੰ ਜਾਣਾ ਚਾਹੁੰਦਾ ਸੀ, ਪਰ ਸਰਕਾਰ ਨੇ ਬਾਰਡਰਾਂ ਤੇ ਰੋਕੇ ਹੋਏ ਨੇ। ਸਾਡੀ ਉਹਨਾਂ ਨੂੰ ਵੀ ਸਾਥੀਆਂ ਨੂੰ ਅਪੀਲ ਹੈ ਵੀ ਆਓ ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਝੰਡੇ ਥੱਲੇ ਰਹਿ ਕੇ ਝੰਡੇ ਥੱਲੇ ਇਸ ਸੰਘਰਸ਼ ਨੂੰ ਅੱਗੇ ਵਧਾਈਏ, ਆਪਣੀ ਜਿੱਤ ਵੱਲ ਲੈ ਕੇ ਜਾਈਏ।
ਕੀ ਲੱਗਦਾ ਹੈ ਕਿ ਜਿਹੜੀ ਸ਼ਾਮ ਦੀ ਮੀਟਿੰਗ ਹੈ, ਜੇ ਉਹ ਕਿਸੇ ਨਤੀਜੇ ਤੇ ਨਹੀਂ ਪਹੁੰਚਦੀ ਤੇ ਅਗਲਾ ਐਕਸ਼ਨ ਕੀ ਹੋਊਗਾ? ਤੁਹਾਡੀ ਹਮਾਇਤ ਉਹਨਾਂ ਦੇ ਨਾਲ ਕਿਵੇਂ ਰਹੂਗੀ ਅੱਗੇ?
ਅਸਲ ਦੇ ਵਿੱਚ ਇਹ ਸਾਡੀ ਕੋਈ ਮੀਟਿੰਗ ਨਹੀਂ, ਜਿਹੜੀ ਜਥੇਬੰਦੀਆਂ ਦੀ ਇਹ ਮੀਟਿੰਗ ਹੈ, ਇਹਦੇ ਬਾਰੇ ਉਹ ਉਹਨਾਂ ਦਾ ਵਿਊ ਲਓ, ਉਹੀ ਕਮੈਂਟ ਕਰ ਸਕਦੇ ਨੇ।
ਤੇ ਤੁਸੀਂ ਉਹਨਾਂ ਦੇ ਸਮਰਥਨ 'ਚ ਅੱਜ ਉਰੇ ਬੈਠੇ ਹੋ?
ਹਾਂ, ਜੇਕਰ ਕੋਈ ਜ਼ਬਰ ਹੁੰਦਾ ਉਹਨਾਂ ਦੇ ਉੱਤੇ ਤਾਂ ਅਸੀਂ ਉਹਨਾਂ ਦੇ ਜ਼ਬਰ ਦੇ ਖਿਲਾਫ ਉਹਨਾਂ ਦੀ ਮਦਦ ਦੇ ਲਈ ਤਾਲਮੇਲਵੇਂ ਪ੍ਰੋਗਰਾਮ ਜਥੇਬੰਦੀ ਨੇ ਐਲਾਨ ਕੀਤੇ ਨੇ, ਅਸੀਂ ਉਹ ਕਰਦੇ ਰਵਾਂਗੇ।
ਕੀ ਲੱਗਦਾ ਸਰਕਾਰ ਦੀ ਇਹ ਸਟ੍ਰੈਟਜੀ ਹੈ ਕਿ ਕੋਡ ਲੱਗਣ ਵਾਲਾ ਹੈ ਤੇ ਡਿਲੇ ਕਰਨ ਦਾ ਤਰੀਕਾ ਹੈ, ਅੱਜ ਮੀਟਿੰਗ, 2 ਦਿਨ ਬਾਅਦ ਮੀਟਿੰਗ, 4 ਦਿਨ ਬਾਅਦ ਮੀਟਿੰਗ?
ਹਾਂ, ਸਰਕਾਰ ਚਾਹੁੰਦੀ ਹੈ, ਸਰਕਾਰ ਇੱਕ ਬਹਾਨਾ ਚਾਹੁੰਦੀ ਹੈ ਵੀ ਚੋਣ ਜਾਬਤਾ ਲੱਗ ਜੇ, ਅਸੀਂ ਆਪਦੇ ਪੱਲੋਂ ਝਾੜਦੇ ਹੋ ਜਾਈਏ, ਪਰ ਕੋਈ ਚੋਣ ਜਾਬਤੇ ਨਹੀਂ। ਜਦੋਂ ਲੋਕ ਆਪਦੇ ਹੱਕਾਂ ਲਈ ਮੈਦਾਨ ਚ ਆਉਂਦੇ ਨੇ, ਲੋਕਾਂ ਦਾ ਹੜ੍ਹ ਹੁੰਦਾ, ਤਾਂ ਸਾਰੇ ਚੋਣ ਜਾਬਤੇ ਵੀ ਟੁੱਟਣਗੇ, ਸਾਰੇ ਕਾਨੂੰਨ ਵੀ ਬਣਨਗੇ, ਸਭ ਕੁਝ ਹੋਊਗਾ।
ਤਾਂ ਇਹ ਸੀਗੇ ਯੂਥ ਜਿਹੜੇ ਕਿਸਾਨ ਆਗੂ ਨੇ ਤੇ ਇਹਨਾਂ ਦਾ ਕਹਿਣਾ ਹੈ ਕਿ ਸਾਰੇ ਜਿੰਨੇ ਕਿਸਾਨ ਯੂਨੀਅਨਾਂ ਹੈਗੀਆਂ ਉਹਨਾਂ ਨੂੰ ਇੱਕ ਛਤਰੀ ਤੇ ਆ ਕੇ, ਸੰਯੁਕਤ ਕਿਸਾਨ ਮੋਰਚਾ ਦੇ ਝੰਡੇ ਥੱਲੇ ਆ ਕੇ ਇਕੱਠੇ ਹੋ ਕੇ ਇੱਕ ਮੱਲਾ ਮਾਰਨ ਦੀ ਲੋੜ ਹੈ, ਤਾਂ ਜੋ ਅਸੀਂ ਸਰਕਾਰ ਦੇ ਜਿਹੜੇ ਜ਼ਬਰ ਹੈ ਉਹਨਾਂ ਦਾ ਮੂੰਹ ਤੋੜ ਜਵਾਬ ਦੇ ਸਕੀਏ। ਪਟਿਆਲਾ ਤੋਂ Punjab Tak ਦੇ ਲਈ ਮੁਨੀਸ਼ ਕੌਸ਼ਲ।